ਤੋਂ ਇੱਕ ਮੰਦਭਾਗੀ ਖਬਰ ਉਸ ਵੇਲੇ ਸਾਹਮਣੇ ਆਈ ਜਦੋਂ ਦੇਖਿਆ ਗਿਆ ਕਿ ਪਟਿਆਲਾ ਦੇ ਨੇੜਲੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਕਿ ਬੇਅਦਬੀ ਕੀਤੀ ਜਾ ਰਹੀ ਸੀ। ਜੀ ਹਾਂ, ਦੱਸ ਦਈਏ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਖਿਆ ਗਿਆ ਸੀ, ਉਸ ਬੀੜ ਦੇ ਉੱਪਰ ਹੀ ਜਿਹੜੇ ਕਿ ਬਾਥਰੂਮ ਬਣੇ ਹੋਏ ਸੀ। ਤਾਂ ਜਦੋਂ ਇਸ ਦੀ ਭਿਣਕ ਨਿਹੰਗ ਸਿੰਘ ਜਥੇਬੰਦੀਆਂ ਨੂੰ ਮਿਲਦੇ ਤਾਂ ਮੌਕੇ ਤੇ ਪਹੁੰਚਦੇ ਨੇ, ਤਾਂ ਉਹ ਅੰਦਰਲਾ ਸੀਨ ਦੇਖਦੇ ਨੇ ਕਿ ਕਿਸ ਤਰੀਕੇ ਦੇ ਨਾਲ ਪਵਿੱਤਰ ਗੁਟਕਾ ਸਾਹਿਬ ਦੀ ਵੀ ਬੇਅਦਬੀ ਜਿਹੜੀ ਕਿ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸਾਰੇ ਗੁਟਕੇ ਜਿਹੜੇ ਕਿ ਆਪਣੇ ਕੋਲ ਲੈ ਗਏ ਤਾਂ ਕਿ ਉਸ ਨੂੰ ਜਿਹੜੇ ਕਿ ਬੜੀ ਹੀ ਸ਼ਰਧਾ ਮਾਣ ਸਤਿਕਾਰ ਦੇ ਨਾਲ ਰੱਖਿਆ ਜਾ ਸਕੇ, ਕਿਉਂਕਿ ਜਿਸ ਤਰੀਕੇ ਦੇ ਨਾਲ ਬੇਅਦਬੀ ਕੀਤੀ ਜਾ ਰਹੀ ਸੀ, ਤਸਵੀਰਾਂ ਦੇਖ ਕੇ ਉਹ ਵੀ ਹੈਰਾਨ।
ਜੀ ਕੀ ਫਤਿਹ। ਤੂਫਾਨ ਸਿੰਘ ਜੀ, ਜਥੇਦਾਰ ਤੂਫਾਨ ਸਿੰਘ, ਦਸ਼ਮੇਸ਼ ਤਰਨਾ ਦਲ, ਜ਼ਿਲ੍ਹਾ ਪਟਿਆਲਾ।
ਬਾਬਾ ਜੀ, ਅੱਜ ਤੁਸੀਂ ਇੱਥੇ ਕਿਵੇਂ ਪਹੁੰਚੇ ਹੋ? ਤੁਹਾਨੂੰ ਕਿਹਨੇ ਜਾਣਕਾਰੀ ਦਿੱਤੀ, ਕਿੱਥੇ ਪਹੁੰਚੇ ਹੋ?
ਸਾਡੇ ਸਾਡੇ ਕੋਲੇ ਜੀ ਕਈ ਦਿਨਾਂ ਤੋਂ ਇਹਨਾਂ ਦੀਆਂ ਕੰਪਲੇਂਟਾਂ ਆ ਰਹੀਆਂ ਤੀਆਂ ਤੇ ਅੱਜ ਵੀ ਅਸੀਂ ਇਹਦੇ ਨਾਲ ਗੱਲੇ ਕਰਨ ਆਏ ਤੇ ਸਾਨੂੰ ਗੁਟਕਾ ਸਾਹਿਬ ਬਾਰੇ ਨਹੀਂ ਪਤਾ ਸੀ ਵੀ ਇਹਨੇ ਬਹੁਤ ਜ਼ਿਆਦਾ ਬੇਅਦਬੀ ਕਰ ਰੱਖੀ ਅੰਦਰ। ਅਸੀਂ ਗੱਲ ਕਰਨ ਆਏ, ਸਿੰਘਾਂ ਦੇ ਹੱਥੀਂ ਪੈ ਗਿਆ ਸੀ ਕਿ ਵੀ ਗੱਲ ਕੀ ਆ, ਤੂੰ ਅੰਦਰ ਕਿਉਂ ਨਹੀਂ ਜਾਣ ਦੇ ਰਿਹਾ। ਤੇ ਜਦੋਂ ਅੰਦਰ ਗਏ, ਸੱਚਖੰਡ ਦੇ ਲਵੇ ਚੱਪਲਾਂ ਨਾਲ ਇਹਦੇ ਕਮਰੇ 'ਚ, ਸੱਚਖੰਡ ਦੇ ਨਾਲ ਵਾਲੇ ਕਮਰੇ 'ਚ ਇਹਨੇ ਆਪਦਾ ਬੈੱਡ ਲਾ ਰੱਖਿਆ ਪਰਸਨਲ, ਤੇ ਦਰਵਾ ਜਿਹੜਾ ਭੋਰਾ ਸਾਹਿਬ ਆ, ਭੋਰਾ ਸਾਹਿਬ ਦੇ ਵਿੱਚ ਇਹਨੇ ਆਪਦਾ ਮਤਲਬ ਪਰਸਨਲ ਆਸਣ ਲਾਇਆ ਹੋਇਆ। ਸੱਚਖੰਡ ਦੇ ਵਿੱਚ ਕੋਈ ਵੀ ਏਸੀ ਨਹੀਂ ਹੈਗਾ ਜੀ, ਕੋਈ ਵੀ ਪੱਖਾ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ ਕੁਝ ਵੀ ਜੀ। ਉਹਦੀਆਂ ਵਿੰਡੋਆਂ ਵੀ ਬੰਦ ਕਰੀਆਂ ਹੋਈਆਂ ਨੇ ਇਹਨੇ। ਉਸ ਤੋਂ ਬਾਅਦ ਜਿਹੜੇ ਬੈ- ਇਹਦੇ ਜਿਹੜੇ ਬੈੱਡਾਂ ਤੇ ਸੋ ਰਿਹਾ ਸੀ, ਉਹ ਬੈੱਡਾਂ ਦੇ ਵਿੱਚੋਂ ਗੁਟਕਾ ਸਾਹਿਬ ਵੀ ਨਿਕਲੇ ਨੇ ਜੀ, ਚੱਪਲਾਂ ਵੀ ਨਿਕਲੀਆਂ ਨੇ। ਉਹ ਸਾਡੇ ਕੋਲ ਵੀਡੀਓ ਹੈਗੀਆਂ ਨੇ, ਜੇ ਕਿਸੇ ਨੂੰ ਚਾਹੀਦੀਆਂ ਹੋਈਆਂ ਤਾਂ ਮੇਰਾ ਨੰਬਰ ਲੈ ਲਓ, ਮੈਂ ਬਾਅਦ ਚੋਂ ਪਾ ਦੂੰਗਾ।
ਤੋਂ ਲੱਗਦਾ ਹੈ ਕਿ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਜੋ ਮਰਿਆਦਾ ਹੈ, ਮਰਿਆਦਾ ਦੇ ਹਿਸਾਬ ਨਾਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਤਾਂ ਲੱਗਦਾ ਕਿ ਮ- ਮਰਿਆਦਾ ਭੰਗ ਕੀਤੀ ਗਈ ਹੈ?
ਬਹੁਤ ਜ਼ਿਆਦਾ ਸਾਡਾ ਮਰਨ ਹੋ ਗਿਆ ਜੀ ਅੰਦਰ ਜਾ ਕੇ, ਸਾਨੂੰ ਪਤਾ ਨਹੀਂ ਸੀ। ਅਗਰ ਸਾਨੂੰ ਇਹ ਗੱਲਾਂ ਪਹਿਲਾਂ ਪਤਾ ਹੁੰਦੀਆਂ, ਉਦੋਂ ਤੱਕ ਉਹਨੂੰ ਪੁਲਿਸ ਨੇ ਕਸਟਡੀ 'ਚ ਲੈ ਲਿਆ ਤਾਂ ਉਹਦੇ ਅਸੀਂ ਥੋੜੀ ਬਹੁਤ ਜੁੱਤੀ ਵੀ ਫੇਰਦੇ। ਚਲੋ ਬਚਤ ਰਹਿ ਗਈ, ਉਹਦੇ ਹੱਥ ਨਹੀਂ ਫਿਰਿਆ ਸਿੰਘਾਂ ਤੋਂ, ਕਿਉਂਕਿ ਉਦੋਂ ਤੱਕ ਪ੍ਰਸ਼ਾਸਨ ਪਹੁੰਚ ਗਿਆ। ਪ੍ਰਸ਼ਾਸਨ ਨੇ ਉਹਨੂੰ ਆਪਦੇ ਸਭ ਤੋਂ ਬਚਾ ਲਿਆ, ਚਲੋ ਨਹੀਂ ਉਹ ਕਰਨ ਦਿੱਤਾ।
ਤੁਹਾਡੇ ਨਾਲ ਨਾਲ ਹੁਣ ਐਸਜੀਪੀਸੀ ਵੀ ਆਈ ਸੀ?
ਹਾਂਜੀ, ਐਸਜੀਪੀਸੀ ਵੀ ਆਈ ਆ, ਇਹ ਗਿਆਨੀ ਸ਼ੇਰ ਸਿੰਘ ਉਹਨਾਂ ਨੇ, ਗਿ- ਗਿਆਨੀ ਪ੍ਰਿਤਪਾਲ ਸਿੰਘ ਉਹਨਾਂ ਨੇ ਭੇਜੀ ਆ ਜੀ। ਹਾਂਜੀ, ਇਹ ਇਹਨਾਂ ਦਾ ਸਾਰਿਆਂ ਦਾ ਸਹਿਯੋਗ ਹੈ ਜੀ ਨਾਲ, ਤੇ ਬਾਬਾ ਮੇਜਰ ਸਿੰਘ ਸੋਢੀ ਉਹਨਾਂ ਦਾ ਮਤਲਬ ਥੋੜੀ ਥੋੜੀ ਦੇਰ ਬਾਅਦ ਫੋਨ ਆ ਰਿਹਾ, ਗੱਲਬਾਤ ਹੋ ਰਹੀ ਹੈ ਉਹਨਾਂ ਨਾਲ।
ਤੋਂ ਕਿੰਨੇ ਪ੍ਰਕਾਰ ਸੀ?
ਅਹ ਉਰੋਂ ਮੇਰੇ ਖਿਆਲ ਅਹ ਪੰਜ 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 ਉੱਪਰ ਤੇ ਇੱਕ ਥੱਲੇ ਦੀ, ਛੇ ਸਰੂਪ ਤੇ ਜੀ। ਤੇ ਦੋ ਸੌ ਤੋਂ ਤਿੰਨ ਸੌ ਪਲੱਸ ਨਿਤਨੇਮ ਦੀਆਂ ਪੋਥੀਆਂ ਦੀਆਂ ਜੀ, ਸੌ ਤੋਂ ਸੌ ਤੋਂ ਪਲੱਸ ਪੋਥੀ ਅੰਮ੍ਰਿਤ ਬਾਣੀ ਦੀਆਂ ਤੀਆਂ ਜੀ। ਸੁਖਮਨੀ ਸਾਹਿਬ ਦੇ ਵੀ ਮੇਰੇ ਖਿਆਲ ਵੀ ਸੌ ਤੋਂ ਪਲੱਸ ਹੈਗੀਆਂ ਤੀਆਂ, ਵੀ ਟੋਟਲ ਤਿੰਨ ਸੌ ਚਾਰ ਸੌ ਪੋਥੀ ਤਾਂ ਪੋਥੀ ਸਾਹਿਬ ਤੀ, ਤੇ ਘੱਟੋ ਘੱਟ ਡੇਢ ਸੌ ਦੇ ਸੌ ਦੇ ਕਰੀਬ ਭਾਗ ਨੇ ਜੀ। ਕੋਈ ਦਸਮ ਦਾ ਭਾਗ ਆ, ਕੋਈ ਅ- ਪਹਿਲੀ ਪੋਥੀ ਆ ਮਹਾਰਾਜ ਦਾ, ਕੋਈ ਦੂਸਰੀ ਦੂਸਰੀ ਪੋਥੀ ਆ ਮਹਾਰਾਜ ਦੀ। ਹਾਂਜੀ,
ਸੋ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕਰਨੀ?
ਹੁਣ ਇਹਦੇ ਤੇ ਪਰਚਾ ਦੋ ਸੌ ਪਚਾਨਵੇਂ ਦਾ ਲਵਾਵਾਂਗੇ ਜੀ, ਜਿੰਨੀ ਵੀ ਕਾਰਵਾਈ ਹੋ ਸਕੀ ਪੂਰੀ ਠੋਕ ਕੇ ਕਰਾਂਗੇ, ਬਾਕੀ ਜਿਵੇਂ ਬਾਬਿਆਂ ਦਾ ਹੁਕਮ ਹੋਇਆ ਜੀ।
ਤੇ ਸਰੂਪ ਸਾਂਭੇ ਗਏ ਨੇ?
ਹਾਂਜੀ, ਸਰੂਪ ਸਾਰੇ ਐਸਜੀਪੀਸੀ ਦੇ ਅੰਡਰ ਆ ਗਈਆਂ, ਪੋਥੀ ਸਾਹਿਬ ਸਾਰੀ ਐਸਜੀਪੀਸੀ ਦੇ ਅੰਡਰ ਆ ਗਈ ਜੀ। ਤੇ ਸੰਗਤ ਨੂੰ ਅਪੀਲ ਇਹ ਕਰਨੀ ਚਾਹੁੰਦਾ ਵੀ ਆਪਣੇ ਆਪਣੇ ਗੁਰੂ ਘਰਾਂ 'ਚ ਜਿੱਥੇ ਵੀ ਜਿਹੜੇ ਵੀ ਏਰੀਏ ਦੇ ਵਿੱਚ ਤੁਸੀਂ ਗੁਰੂ ਘਰਾਂ 'ਚ ਵਿਚਰਦੇ ਹੋ, ਘੱਟੋ ਘੱਟ ਸੱਚਖੰਡ ਸਾਹਿਬ ਤੇ ਮਹਾਰਾਜ ਦੇ ਆਸਣ, ਮਹਾਰਾਜ ਦੇ ਬਸਤਰ ਤੁਸੀਂ ਆਪ ਸੇਵਾ ਕਰ ਸਕਦੇ ਹੋ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਇਹ ਕੋਈ ਰਾਖਸ਼ ਨਹੀਂ ਵੀ ਖਾ ਜਾਣਗੇ, ਇਹ ਅੰਦਰ ਵੜਨੇ ਨਹੀਂ ਦਿੰਦਾ ਸੀ ਕਿਸੇ ਨੂੰ, ਸੰਗਤ ਦੇ ਬੰਦੇ ਨੂੰ। ਤੁਸੀਂ ਆਪਦਾ ਆਪ ਪਹਿਰਾ ਦਿਓ। ਸਾਰੀ ਸੰਗਤ ਨੂੰ ਬੇਨਤੀ ਹੈ ਇਲਾਕੇ ਨਿਵਾਸੀਆਂ ਦੀ, ਲਵੇ ਲਵੇ ਦੀ, ਵੀ ਸਾਰੇ ਆਪਣੇ ਆਪਣੇ ਏਰੀਆ ਦੇ ਵਿੱਚ ਇਹ ਚੀਜ਼ ਜਿੱਥੇ ਵੀ ਹੁੰਦੀ ਆ, ਮੇਰਾ ਨੰਬਰ ਆ ਛਿਆਨਵੇਂ ਪੰਜ ਸੌ ਸੈਂਤੀ ਡਬਲ ਜ਼ੀਰੋ ਛੇ ਜ਼ੀਰੋ ਦੋ, ਛਿਆਨਵੇਂ ਪੰਜ ਸੌ ਸੈਂਤੀ ਡਬਲ ਜ਼ੀਰੋ ਛੇ ਜ਼ੀਰੋ ਦੋ, ਸਾਡੇ ਨਾਲ ਕੰਟੈਕਟ ਕਰ ਸਕਦੇ।
ਨਿਹੰਗ ਜਥੇਬੰਦੀ ਦਾ ਕਹਿਣਾ ਹੈ ਕਿ ਇਸ ਤਰੀਕੇ ਦੀ ਬੇਅਦਬੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋਵੇਗੀ। ਬਿਊਰੋ ਰਿਪੋਰਟ ਹਰ।